ਫਿਰੋਜ਼ਪੁਰ ਵਿੱਚ ਗੁੰਡਾਗਰਦੀ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਹੈ। ਲੋਕਾਂ ਦੇ ਮਨਾਂ ਵਿੱਚੋਂ ਪੁਲਿਸ ਦਾ ਖੌਫ ਖਤਮ ਹੁੰਦਾ ਜਾ ਰਿਹਾ ਹੈ, ਜਿਸ ਦਾ ਨਤੀਜਾ ਹੈ ਕਿ ਹਰ ਰੋਜ਼ ਗੁੰਡਾਗਰਦੀ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਹਨ। ਇੱਕ ਵਾਰ ਫਿਰ ਇੱਕ ਪਰਿਵਾਰ ਨੂੰ ਗੁਆਂਢ ਵਿੱਚ ਚੱਲ ਰਹੇ ਨਾਜਾਇਜ਼ ਸ਼ਰਾਬ ਪਿਲਾਉਣ ਦੇ ਅੱਡੇ ਨੂੰ ਰੋਕਣ ਅਤੇ ਗੁੰਡਾਗਰਦੀ ਦਾ ਸ਼ਿਕਾਰ ਹੋਣਾ ਪਿਆ। ਮਾਮਲਾ ਫਿਰੋਜ਼ਪੁਰ ਦੇ ਪਿੰਡ ਹਬੀਬਵਾਲਾ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਤਸਵੀਰਾਂ ਇਸ ਗੱਲ ਦੀਆਂ ਗਵਾਹੀਆਂ ਭਰ ਰਹੀਆਂ ਹਨ ਕਿ ਕਿਸ ਤਰ੍ਹਾਂ ਦੋ ਧਿਰਾਂ ਵਿੱਚ ਹੋਈ ਲੜਾਈ ਖੂਨੀ ਰੂਪ ਧਾਰਨ ਕਰ ਲਿਆ ਤੇ ਦੋ ਧਿਰਾਂ ਵਿੱਚ ਹੋਇਆ ਝਗੜੇ ਵਿੱਚ ਪੁਲਿਸ ਨੇ ਗੁੰਡਾਗਰਦੀ ਕਰਨ ਵਾਲੀ ਇੱਕ ਧਿਰ ਤੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪੀੜਤ ਪਰਿਵਾਰ ਵੱਲੋਂ ਦਿੱਤੀ ਗਈ ਜਾਣਕਾਰੀ ਅਨੁਸਾਰ ਉਹਨਾਂ ਦੇ ਪੜੋਸ ਵਿੱਚ ਇੱਕ ਔਰਤ ਪਕੌੜਿਆਂ ਦੀ ਦੁਕਾਨ ਕਰਦੀ ਹੈ, ਜਿੱਥੇ ਸ਼ਾਮ ਨੂੰ ਸ਼ਰਾਬੀ ਮਹਿਫਲਾਂ ਲਗਾ ਕੇ ਰੱਖਦੇ ਹਨ ਤੇ ਆਉਣ ਜਾਣ ਵਾਲੀ ਮਹਿਲਾਵਾਂ ਨੂੰ ਤੰਗ ਪਰੇਸ਼ਾਨ ਕਰਦੇ ਹਨ, ਜਿਸ ਨੂੰ ਲੈ ਕੇ ਉਕਤ ਦੁਕਾਨ ਵਾਲੇ ਨੂੰ ਕਈ ਵਾਰ ਉੱਥੇ ਸ਼ਰਾਬ ਪਿਆਉਣ ਤੋਂ ਮਨਾ ਕੀਤਾ ਗਿਆ, ਪਰ ਸ਼ਰਾਬ ਪਿਲਾਉਣ ਤੋਂ ਹਟਣ ਦੀ ਬਜਾਏ ਦੁਕਾਨਦਾਰ ਵੱਲੋਂ ਗੁੰਡੇ ਬੁਲਾ ਕੇ ਉਹਨਾਂ ਦੇ ਘਰ ਤੇ ਹੀ ਹਮਲਾ ਕਰ ਦਿੱਤਾ ਗਿਆ ਅਤੇ ਇੱਟਾਂ ਰੋੜੇ ਮਾਰ-ਮਾਰ ਕੇ ਉਹਨਾਂ ਦਾ ਘਰ ਹੀ ਭੰਨ ਦਿੱਤਾ ਤੇ ਉਹਨਾਂ ਨੂੰ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ। ਪੁਲਿਸ ਵੱਲੋਂ ਹਰ ਵਾਰ ਦੀ ਤਰ੍ਹਾਂ ਇਸ ਮਾਮਲੇ ਵਿੱਚ ਵੀ ਲੀਪਾ ਪੋਤੀ ਕਰਕੇ ਦਸ ਲੋਕਾਂ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਤੇ ਜਲਦੀ ਹੀ ਗੁੰਡਾਗਰਦੀ ਕਰਨ ਵਾਲਿਆਂ ਨੂੰ ਗ੍ਰਿਫਤਾਰ ਕਰਨ ਦੀ ਗੱਲ ਕਹੀ ਹੈ। ਪਰ ਗੁੰਡਾ ਅਨਸਰ ਕਦੋਂ ਪੁਲਿਸ ਦੀ ਪਕੜ ਵਿੱਚ ਆਉਂਦੇ ਹਨ, ਇਹ ਸਭ ਤੋਂ ਵੱਡਾ ਸਵਾਲ ਹੈ ਅਤੇ ਗੁੰਡਿਆਂ ਦੇ ਮਨ ਵਿੱਚ ਪੁਲਿਸ ਦਾ ਡਰ ਕਿਵੇਂ ਪੈਦਾ ਹੁੰਦਾ ਹੈ, ਇਹ ਉਸ ਤੋਂ ਵੀ ਵੱਡਾ ਸਵਾਲ ਹੈ ਕਿ ਜੇਕਰ ਇਸੇ ਤਰ੍ਹਾਂ ਹੀ ਗੁੰਡਾ ਅਨਸਰ ਬੇਖੌਫ ਹੋ ਕੇ ਆਮ ਲੋਕਾਂ ਤੇ ਹਮਲਾ ਕਰਨਗੇ ਤਾਂ ਲੋਕ ਇਸ ਡਰ ਦੇ ਸਾਏ ਵਿੱਚ ਕਿੱਦਾਂ ਜੀ ਸਕਣਗੇ।
ਘਰ ਵਿੱਚ ਅਸੀਂ ਆ ਚਾਰ ਜੀ ਹਾਂ ਜੀ। ਆ ਦੇਖ ਲਓ, ਮੇਰਾ ਡੈਡੀ ਹੈ ਤੇ ਅਸੀਂ ਮਾਵਾਂ ਧੀਆਂ, ਤੇ ਸਾਡੇ ਨਾਲ ਇਹਨਾਂ ਨੇ ਗਲਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਠੀਕ ਹੈ ਨਾ? ਸਾਡਾ ਘਰ ਸਾਰਾ ਤੋੜ ਦਿੱਤਾ, ਉੱਤੇ ਵਾਲਾ ਸਭ ਕੁਝ ਟੁੱਟਿਆ ਪਿਆ। ਕੋਈ ਨਹੀਂ, ਇੱਕ ਮਿੰਟ। ਆ ਸਾਡੇ ਆਹ ਦੇਖ ਲਓ ਜੀ, ਆਹ ਸਾਡੇ ਘਰ ਦਾ ਹਾਲ ਹੋਇਆ ਪਿਆ। ਸਭ ਸ਼ੀਸ਼ੇ ਸ਼ੂਸ਼ੇ ਤੋੜੇ ਇਹਨਾਂ ਨੇ। ਅਸੀਂ ਦੋ ਮਾਵਾਂ ਧੀਆਂ ਤੇ ਇੱਕ ਸਾਡਾ ਡੈਡੀ ਘਰ ਸੀ, ਸਾਡੇ ਤਾਂ ਭਰਾ ਵੀ ਘਰ ਨਹੀਂ ਹੈਗੇ। ਆਹ ਦੇਖੋ।
ਤੇ ਕੀ ਨਾਮ ਤੇ ਕਿੱਥੋਂ ਦੇ ਰਹਿਣ ਵਾਲੇ?
ਹਾਂ, ਮੈਂ ਵੀ ਵਾਲੇ ਦੇ ਰਹਿਣ ਵਾਲੇ ਆ ਜੀ।
ਕਿਹੜਾ ਹਮਲਾ ਹੋਇਆ, ਕੀ ਰੌਲਾ?
ਇਹ ਰੌਲਾ ਸੀ, ਪੁਰਾਣੀ ਰੀਸ ਤੇ ਹੈਗੀ ਸੀ ਕਿ ਮੁੰਡੇ ਗਏ ਸੀਗੇ ਆਪਣੇ ਕਿ ਮੇਲੇ ਤੇ, ਇਹ ਮੇਲੇ ਕਿਤੇ ਵੇਖ ਲਿਆ ਤੇ ਹੈਗਾ ਲੰਘ ਕੇ ਵੀ ਤੁਹਾਨੂੰ ਫਲਾਨੇ ਪਾਸੇ ਦੁਕਾਨ ਲੱਗੀ ਗਈ ਹੈ।
ਹਾਂ ਹਾਂ ਹਾਂ।
ਠੀਕ ਹੈ, ਇਹ ਅਗਾਂਹ ਟੱਪ ਗਏ ਨੇ ਤੇ ਇਹਨੇ ਮਗਰੋਂ ਫੋਨ ਕੀਤਾ ਉਹਦੇ ਭਤੀਜਾ ਨੂੰ, ਠੀਕ ਹੈ, ਵੀ ਆ ਬੰਦੇ ਮੇਰੀ ਵੀਡੀਓ ਬਣਾ ਦੇ ਫਿਰਦੇ ਨੇ। ਇੱਥੋਂ ਆ ਕੇ ਇਹ ਗਲ ਪਏ ਨੇ। ਇੱਥੇ ਵਾਹਵਾ ਚਿਰ ਹੋ ਗਏ ਵੀ ਮੇਰੇ ਮੁੰਡੇ ਤੋਂ ਚੁੱਪ ਕਰਕੇ ਘਰੇ ਆ ਗਏ ਨੇ, ਆ ਕੇ ਘਰੇ ਗੱਲ ਕੀਤੀ ਹੈ। ਘਰ ਇੱਥੇ ਗਲੀ ਰੋਕੀ ਰੱਖੀ ਇਹਨਾਂ ਨੇ ਬੜਾ ਚਿਰ। ਠੀਕ ਹੈ, ਹੁਣ ਪਾਸੇ ਸੱਟਾਂ ਬੜੀਆਂ ਵੱਜੀਆਂ, ਮੇਰੇ ਕੋਲ ਬੋਲਿਆ ਨਹੀਂ ਜਾਂਦਾ ਹੈਗਾ।
ਮੇਰੇ ਸੱਟਾਂ? ਹਾਂ, ਠੀਕ ਹੈ। ਮਤਲਬ ਕੁੱਟਮਾਰ ਤੁਹਾਡੇ ਤੇ ਹਮਲਾ ਕੀਤਾ ਨੇ?
ਹਾਂ। ਕੋਟ ਹਮਲਾ ਕੀਤਾ ਜੀ, ਮੈਂ ਤਾਂ ਹੱਥ ਜੋੜਦਾ ਰਿਹਾ ਤੇ ਕਾਪਾ ਮਾਰਿਆ ਕਿ ਬਾਂਹ ਤੇ ਵੱਜਾ ਤਾਂ ਸਿਰ ਤੋਂ ਦੀ ਬੁੜੀ ਨੇ ਇੱਟ ਵਗਾਈ।
ਹਾਂ, ਕਿੱਥੋਂ ਦੇ ਰਹਿਣ ਵਾਲੇ, ਕੀ ਨਾਮ ਹੈ ਤੁਹਾਡੇ? ਭੰਨ ਤੋੜ ਹੋਈ, ਕੀ ਹੋਇਆ?
ਹਾਂ ਵੀਰ ਜੀ, ਅਸੀਂ ਬੀਬਲ ਦੇ ਰਹਿਣ ਵਾਲੇ ਹਾਂ। ਮੇਰਾ ਨਾਂ ਵੀਰਪਾਲ ਕੌਰ ਹੈ ਤੇ ਮੇਰੇ ਘਰ ਵਾਲੇ ਤੇ ਹਮਲਾ ਕੀਤਾ।
ਹੂੰ।
ਪਹਿਲਾਂ ਬੱਚਿਆਂ ਤੇ ਰੰਜਿਸ਼ ਰੱਖਦੇ ਸੀਗੇ ਪੁਰਾਣੀ।
ਕੌਣ ਸੀ?
ਉਹ ਸਾਡੇ ਗੁਆਂਢੀ ਸੀ, ਅਹ ਪ੍ਰੇਮੋ ਪਕੌੜਿਆਂ ਵਾਲੀ ਇੱਕ ਇੱਕ ਜਸਵੰਤ ਸਿੰਘ ਚੂੜੀਆਂ ਵੇਚਣ ਜਾਂਦਾ ਉੱਥੇ ਮੇਲਿਆਂ ਤੇ।
ਹੂੰ। ਹੂੰ।
ਉੱਥੇ ਮੇਲੇ ਤੇ ਮੇਰਾ ਬੇਟਾ ਗਿਆ ਸੀਗਾ ਤੇ ਉੱਥੇ ਉਹਨਾਂ ਨੇ ਕਿਹਾ ਵੀ ਸਾਡੀ ਦੁਕਾਨ ਦੇ ਅੱਗੇ ਕਿਉਂ ਰੁਕਿਆ ਹੈ? ਮੇਰਾ ਬੇਟਾ ਕਹਿੰਦਾ ਵੀ ਮੈਂ ਦੁਕਾਨ ਦੇ ਅੱਗੇ ਨਹੀਂ ਰੁਕਿਆ। ਉਹ ਰੰਜਿਸ਼ ਪੁਰਾਣੀ ਕੋਈ ਰੱਖਦੇ ਸੀਗੇ ਤੇ ਪਰ ਹੁਣ ਉਸ ਦਿਨ ਦੀ ਗੱਲ ਨਹੀਂ ਐਵੇਂ ਦੀ ਕੋਈ ਹੈਗੀ ਸੀ। ਘਰੇ ਆ ਕੇ ਤੇ ਉਹਦਾ ਮੁੰਡਾ ਆ ਕੇ ਤੇ ਮੇਰੇ ਘਰ ਦੀ ਵੀਡੀਓ ਬਣਾਉਣ ਲੱਗਾ ਸੀ। ਜਦੋਂ ਮੈਂ ਰੋਕਾ ਤੇ ਉਹਨਾਂ ਨੇ ਸਾਡੇ ਘਰ ਤੇ ਹਮਲਾ ਕਰਵਾਇਆ। ਸਾਨੂੰ ਧਮਕੀਆਂ ਦਿੰਦੇ ਸੀ, ਕਹਿੰਦੇ ਅਸੀਂ ਜਾਨੋਂ ਮਾਰ ਦੇਵਾਂਗੇ।
ਹੂੰ।
ਮੇਰੇ ਘਰ ਵਾਲੇ ਨੂੰ ਮੇਰੇ ਘਰ ਵਾਲੇ ਨੂੰ ਹੱਥ ਜੋੜਿਆ ਤੇ ਉਹਨੇ ਸੋਨੂੰ ਪਕੌੜਿਆਂ ਵਾਲੀ ਦਾ ਮੁੰਡਾ ਸੋਨੂੰ ਹੈ, ਉਹਨੇ ਮੇ- ਉਹਦੇ ਕਾਪਾ ਮਾਰਿਆ ਉਹਦੇ ਹੱਥ ਤੇ। ਉਹਦੀ ਨੂੰਹ ਅਮਰਜੀਤ ਕੌਰ ਨੇ ਮੇਰੇ ਘਰ ਵਾਲੇ ਦੇ ਸਿਰ 'ਚ ਇੱਟ ਮਾਰੀ। ਉਹਨਾਂ ਦੋਨਾਂ ਜਣਿਆਂ ਨੇ ਮੇਰੇ ਘਰ ਵਾਲੇ ਨੂੰ ਫੱਟੜ ਕਰਤਾ। ਅਸੀਂ ਸਿਰਫ ਤਿੰਨ ਜਣੇ ਘਰ ਦੇ ਵਿੱਚ ਸੀ, ਇੱਕ ਮੇਰੀ ਬੇਟੀ, ਇੱਕ ਮੈਂ ਸੀ, ਇੱਕ ਮੇਰੇ ਹਸਬੈਂਡ ਸੀਗੇ ਤੇ ਬੱਚੇ ਮੇਰੇ ਕੋਈ ਕਰਵਾ ਨਹੀਂ ਹੈਗੇ ਸੀ। ਇਹਨਾਂ ਨੇ ਘੱਟੋ ਘੱਟ ਚਾਲੀ ਤੋਂ ਪੰਜਾਹ ਬੰਦਾ ਸੀ ਜਿਨ੍ਹਾਂ ਨੇ ਸਾਡੇ ਤੇ ਹਮਲਾ ਕਰਵਾਇਆ, ਘਰੇ ਵੜ ਕੇ ਸਾਡੀ ਤੋੜ ਭੰਨ ਕੀਤੀ।
ਹੋਰ ਭੰਨ ਤੋੜ ਹੋਈ?
ਬਹੁਤ ਜ਼ਿਆਦਾ ਤੋੜ ਭੰਨ ਕੀਤੀ ਹੈ ਇਹਨਾਂ ਨੇ। ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਸੀ, ਪਹਿਲਾਂ ਵੀ ਦਿੱਤੀਆਂ ਸੀ। ਉਸ ਦਿਨ ਤਾਂ ਫਿਰ ਕੱਲ੍ਹ ਤਾਂ ਰਾਤ ਘਰੇ ਵੜ ਗਏ ਸੀ ਸਾਨੂੰ ਮਾਰਨ। ਸਾਨੂੰ ਰੱਬ ਨੇ ਪਤਾ ਨਹੀਂ ਕਿਵੇਂ ਬਚਾਇਆ।
ਹੂੰ।
ਅਸੀਂ ਆਪਦੇ ਤਾਲੇ ਲਾ ਕੇ ਅੰਦਰ ਲੁੱਕ ਗਏ ਸੀਗੇ ਤਾਂ ਬਚੇ ਹਾਂ। ਮੇਰੇ ਘਰ ਵਾਲੇ ਨੂੰ ਸੱਟ ਲਾਈ, ਅਸੀਂ ਚੁੱਕ ਕੇ ਦੋ ਦੋ ਅੰਦਰ ਲੈ ਗਏ। ਸਾਡੇ ਘਰੇ ਵੜ ਕੇ ਇਹਨਾਂ ਤੋੜ ਭੰਨ ਬਹੁਤ ਕੀਤੀ, ਬਹੁਤ ਜਾਨ ਕੀਤੇ, ਬਹੁਤ ਬਕਵਾਸ ਬੋਲੀ ਇਹਨਾਂ ਨੇ ਸਾਨੂੰ ਮਾਵਾਂ ਧੀਆਂ ਨੂੰ।
ਹੋਰ
ਬਾਕੀ ਸਾਡੀ ਕੋਈ ਸੁਣਾਈ ਨਹੀਂ ਹੋਈ। ਅਸੀਂ ਬਹੁਤ ਕੋਲਾਂ ਕੀਤੀਆਂ, ਪੁ- ਪੁਲਿਸ ਨੂੰ ਵੀ ਬਹੁ- ਬਹੁ- ਬਹੁਤ ਕੋਲਾਂ ਕੀਤੀਆਂ, ਸਰਪੰਚ ਨੂੰ ਵੀ ਕੀਤੀਆਂ, ਮੈਂਬਰਾਂ ਸਰਪੰਚਾਂ ਨੂੰ ਕੋਲਾਂ ਕਰਦੇ ਰਹੇ, ਸਾਡੀ ਕੋਈ ਸੁਣਾਈ ਨਹੀਂ ਹੋਈ।
ਕੀ ਮੰਗ ਹੈ ਤੁਹਾਡੀ? ਕਾਰਵਾਈ ਹੋਣੀ ਚਾਹੀਦੀ?
ਕਾਰਵਾਈ ਹੋਣੀ ਚਾਹੀਦੀ ਹੈ, ਇਨਸਾਫ ਮਿਲਣਾ ਚਾਹੀਦਾ।
ਸਾਥ ਮਿਲਣਾ ਚਾਹੀਦਾ।
ਮੇਰੇ ਬੰਦੇ ਨੂੰ ਇਹਨਾਂ ਜ- ਜਾਨੋਂ ਮਾਰ ਕੇ ਸੱਟ ਦਿੱਤਾ ਸੀ, ਅਸੀਂ ਚੁੱਕ ਕੇ ਲਿਆਏ ਹਾਂ। ਉਹ ਵੀ ਸਾਡੇ ਪਿੰਡ ਦੇ ਨੇ, ਕਿਸੇ ਨੇ ਹੈਲਪ ਨਹੀਂ ਕੀਤੀ। ਬਾਹਰ ਦੇ ਬੰਦੇ ਨੇ ਸਾਨੂੰ ਚੱਕ ਕੇ ਹਸਪੀਟਲ ਛੱਡ ਕੇ ਗਿਆ। ਜੇ ਅਸੀਂ ਫਿਰੋਜ਼ਪੁਰ ਲੈ ਕੇ ਗਏ ਹਸਪਤਾਲ ਦਾਖਲ ਕਰਨ, ਉੱਥੇ ਸਾਨੂੰ ਅੱਗੋਂ ਮੁੰਡੇ ਪੈ ਗਏ, ਸਾਨੂੰ ਗੁੰਡੇ ਇਹਨਾਂ ਨੇ ਪਵਾ ਤੇ ਉੱਥੇ ਸਾਨੂੰ ਵੜਨ ਨਹੀਂ ਦਿੱਤਾ ਫਿਰੋਜ਼ਪੁਰ ਹਸਪੀਟਲ 'ਚ।
ਹੂੰ।
ਫਿਰ ਅਸੀਂ ਉੱਥੋਂ ਵਾਪਸ ਲਿਆ ਕੇ ਫਿਰ ਅਸੀਂ ਮਮਦੋਟ ਦਾਖਲ ਕੀਤਾ ਜੀ। ਉਹਨਾਂ ਨੂੰ ਦਾਖਲ ਨਹੀਂ ਕਰਨ ਦਿੰਦੇ ਜੀ।
ਕਾਰਵਾਈ ਹੋਣੀ ਚਾਹੀਦੀ।
ਕਾਰਵਾਈ ਕਰੋ ਜੀ, ਕਾਰਵਾਈ ਜਿੰਨੀ ਵੀ ਹੋ ਸਕਦੀ ਹੈ ਉਹ ਸਖਤ ਤੋਂ ਸਖਤ ਕਾਰਵਾਈ ਹੋਵੇ।
ਸਰ, ਇੱਕ ਭੀਮ ਵਾਲੇ ਦਾ ਮਾਮਲਾ ਆਇਆ ਸੀਗਾ ਘਰ ਦੇ ਵਿੱਚ ਜੀ ਭੰਨ ਤੋੜ, ਕੀ ਮਾਮਲਾ?
ਇਹ ਤੇਰਾਂ ਅਗਸਤ ਦੀ ਗੱਲ ਹੈ। ਉੱਥੇ ਇੱਕ ਹੈਗਾ ਦੋ ਪਾਰਟੀਆਂ, ਇੱਕ ਤਾਂ ਹੈਗਾ ਹਰਭਜਨ ਸਿੰਘ ਜਿਨ੍ਹਾਂ ਦੇ ਸੱਟਾਂ ਵੱਜੀਆਂ, ਦੂਸਰੇ ਪਾਸੇ ਤੋਂ ਪ੍ਰੇਮੋ ਬਾਈ ਲੇਡੀ ਹੈ, ਉਹਨਾਂ ਦੀ ਦੁਕਾਨ ਆ, ਪਕੌੜੇ ਪਕੌੜੇ ਬਣਾਉਂਦੇ। ਉਹ ਅਕਸਰ ਉੱਥੇ ਉਹ ਉਹਨਾਂ ਦੇ ਘਰ ਆਹਮੋ ਸਾਹਮਣੇ ਆ, ਬੰਦੇ ਆ ਕੇ ਖੜ ਖੁੜ ਜਾਂਦੇ। ਕੋਈ ਇਹ ਜਿਹੜਾ ਅਹ, ਹਰਭਜਨ ਸਿੰਘ ਹਰੀ ਇਤਰਾਜ਼ ਕਰਦੇ ਸੀ ਵੀ ਇੱਥੇ ਐਵੇਂ ਮੰਡੀਰ ਨਾ ਖਿਲਾਰਿਆ ਕਰੋ। ਇਸੇ ਗੱਲ ਤੋਂ ਇਹਨਾਂ ਦਾ ਤਕਰਾਰ ਹੋ ਗਿਆ। ਪ੍ਰੇਮੋ ਬਾਈ ਨੇ ਆਪਦੇ ਕਾਫੀ ਘਰ ਦੇ ਜੀਆਂ ਨੂੰ ਨਾਲ ਲੈ ਕੇ ਉਹਨਾਂ ਤੇ ਹਮਲਾ ਕਰਤਾ, ਜਿਹਦੇ ਵਿੱਚ ਹਰਭਜਨ ਸਿੰਘ ਪਾਰਟੀ ਦੇ ਸੱਟਾਂ ਵੀ ਵੱਜੀਆਂ। ਉਹਨਾਂ ਦੇ ਘਰੇ ਵੜ ਕੇ ਤੇ ਭੰਨਤੋੜ ਕਾਫੀ ਕੀਤੀ। ਅਸੀਂ ਮੁਕੱਦਮਾ ਨੰਬਰ ਇੱਕ ਸੌ ਸੰਤਾਲੀ ਅਹ, ਇਹਨਾਂ ਦੇ ਖਿਲਾਫ ਦਰਜ ਕੀਤਾ। ਇਹ ਅਸੀਂ ਜਗਤਾਰ ਸਿੰਘ ਜਿਹੜੇ ਸਾਡੀ ਇਨਵੈਸਟੀਗੇਸ਼ਨ ਕਰ ਰਹੇ
ਤੇ ਕਿੰਨਿਆਂ ਤੇ ਸਾਰੇ ਆਰੋਪੀਆਂ ਦੇ ਮਾਮਲਾ?
ਆ। ਬਾਈ ਨੇਮ ਦੇ ਵਿੱਚ ਅੱਠ ਆਰੋਪੀ ਨੇ।
ਅੱਠ ਬਾਈ?
ਹਾਂ, ਕੁੱਲ ਅੱਠ ਇਹਨਾਂ ਦੇ ਵਿੱਚ ਲੇਡੀਜ਼ ਨੇ।
ਅਣਪਛਾਤੇ ਵੀ?
ਹਾਂ, ਕੁਛ ਤਿੰਨ ਚਾਰ ਅਣਪਛਾਤੇ ਵੀ ਲਿਖਾਏ ਉਹਨਾਂ ਨੇ। ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਗ੍ਰਿਫਤਾਰੀ?
ਨਹੀਂ, ਅਜੇ ਤੱਕ ਫਿਲਹਾਲ ਕਿਸੇ ਦੀ ਗ੍ਰਿਫਤਾਰੀ ਨਹੀਂ।
ਜਲਦੀ ਚਾਹੀਦੀ?
ਬਿਲਕੁਲ।
India Crime News, जुल्म के खिलाफ जंग। आप देख रहे हैं India Crime News.